ਇਹ ਵੀਰ ਜੋ ਕਿ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਹੈ ਅਤੇ ਸਮਾਣਾ ਇਲਾਕੇ ਦਾ ਹੈ, ਕੱਲ ਰਾਤ ਤੋਂ ਲਾਪਤਾ ਹੈ। ਪਰਿਵਾਰ ਅਨੁਸਾਰ ਇਹ ਕੱਲ ਰਾਜਪੁਰਾ ਤੋਂ ਵਾਪਸ ਸਮਾਣਾ ਆ ਰਿਹਾ ਸੀ, ਜਿਸ ਦੀ ਕਾਰ ਪਟਿਆਲ ਰੋਡ ਤੇ ਪਿੰਡ ਪਾਨਲੀ ਕੋਲ ਮਿਲੀ ਹੈ। ਨੰਬਰ ਪਲੇਟ ਗੱਡੀ ਦੀ ਥੱਲੇ ਡਿੱਗੀ ਹੋਈ ਹੈ। ਪਟਿਆਲਾ ਪੁਲਿਸ ਪ੍ਰਸ਼ਾਸਨ ਪਿਛਲੇ ਬਾਰਾਂ ਘੰਟੇ ਤੋਂ ਟਰੇਸ ਕਰ ਰਿਹਾ ਹੈ, ਪਰ ਹਾਲੇ ਤੱਕ ਕੁਝ ਪਤਾ ਨਹੀਂ ਚੱਲ ਰਿਹਾ।
ਰੋਲ ਆ ਜੀ।
ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ਏਐਸਆਈ ਜਤਿੰਦਰ ਸਿੰਘ ਹੈ ਜੀ।
ਹਾਂਜੀ, ਇੱਕ ਅਨ- ਗੱਡੀ ਮਿਲੀ ਹੈਗੀ ਹੈ ਲਵਾਰਸ ਹਾਲਤ 'ਚ ਕੀ?
ਇਹਦੀ ਹਾਂ, ਸਾਡੇ ਕੋਲ ਇਨਫੋਰਮੇਸ਼ਨ ਗਈ ਸੀ ਇੰਚਾਰਜ ਸਾਹਿਬ ਕੋਲ।
ਹੂੰ।
ਉਹ ਫਿਰ ਅਸੀਂ ਹੁਣ ਮੈਂ ਗੱਡੀ, ਉਹ ਫੋਰੈਂਸਿਕ ਟੀਮ ਵਾਲੇ ਆਏ, ਉਹਦੀ ਉਹ ਕਰ ਰਹੇ ਨੇ ਸਾਰੀ ਪੜਤਾਲ।
ਹੂੰ।
ਉਸ ਤੋਂ ਬਾਅਦ ਫਿਰ ਗੱਡੀ ਲੈ ਕੇ ਜਾਵਾਂਗੇ।
ਇਹ ਗੱਡੀ ਕਿਸੇ ਮੁਲਾਜ਼ਮ ਦੀ ਹੈ ਜੀ ਕੀ?
ਹਾਂਜੀ, ਮੁਲਾਜ਼ਮ ਨੇ, ਉਹ ਲੱਗੇ ਹੋਏ ਨੇ ਚੰਡੀਗੜ੍ਹ, ਕਿਸੇ ਸੀਨੀਅਰ ਅਫੀਸਰ ਨਾਲ ਲੱਗੇ ਹੋਏ ਆ।
ਕੀ ਨਾਮ ਸੀ ਜੀ?
ਉਹਨਾਂ ਦਾ ਕਾਂਸਟੇਬਲ ਸਤਿੰਦਰ ਸਿੰਘ ਜੀ ਹੈ ਜੀ।
ਲਾਪਤਾ ਸੀ ਜੀ ਇਹ ਕਿਸੇ ਲਾਪਤਾ ਸੀ ਇਹ ਬੰਦਾ?
ਹਾਂਜੀ।
ਮਿਸਿੰਗ ਨੇ ਇਹ ਬੰਦੇ?
ਨਹੀਂ, ਹਲੇ ਕੋਈ ਪਤਾ ਨਹੀਂ ਇਹਦੇ ਬਾਰੇ, ਉਹ ਪਤਾ ਇੰਚਾਰਜ ਸਾਹਿਬ ਨੂੰ ਪਤਾ ਸਾਰੀ ਗੱਲ ਦਾ।
ਹਾਂ, ਤੇ ਤੇ ਫਿਰ ਕੋਲ ਤੁਹਾਨੂੰ ਇਤਲਾਹ ਕਦੋਂ ਮਿਲੀ ਸੀਗੀ ਜੀ ਇਹ?
ਮੈਂ ਹੁਣ ਬਾਅਦ ਚ ਇਤਲਾਹ ਉਹਨਾਂ ਨੂੰ ਮਿਲੀ ਸੀ ਇੰਚਾਰਜ ਸਾਹਿਬ ਨੂੰ ਸਵੇਰੇ ਵੀ ਇੱਦਾਂ ਤਾਂ ਗੱਡੀ ਖੜ੍ਹੀ ਹੈ ਕੋਈ ਉਹਦੇ ਸੰਬੰਧ 'ਚ।
ਹੂੰ ਹੂੰ। ਠੀਕ ਹੈ, ਹੁਣ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਇਸ ਚੀਜ਼ ਦੀ?
ਹਾਂ, ਉਹ ਫੋਰੈਂਸਿਕ ਟੀਮ ਆਪਣੇ ਉਹ ਲੈ ਰਹੇ ਨੇ ਸਾਰੇ ਸੈਂਪਲ ਵਗੈਰਾ ਜੀ, ਉਹ Forensic team.
ਠੀਕ।